ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel ਤੇ। ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਤੁਹਾਡੀ ਕਾਫੀ ਜ਼ਿਆਦਾ ਡਿਮਾਂਡ ਦੇ ਕਰਕੇ ਜੀ ਆਪਾਂ ਨੇ ਦੁਬਾਰਾ ਫੇਰ ਰਸ਼ੀਆ ਦੀ ਜਿਹੜੀ ਵੈਲਵਟ ਹੈ ਜੀ, ਉਹ ਸਟਾਰਟ ਕੀਤੀ ਹੈ ਜੀ। ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਤੁਹਾਨੂੰ ਆਪਾਂ ਹਰ ਇੱਕ ਨੂੰ ਪ੍ਰੋਵਾਈਡ ਹੋ ਜੇ, ਕਿਉਂਕਿ ਪਿਛਲੀ ਵਾਰੀ ਜਦੋਂ ਵੀ ਆਉਂਦੀ ਸੀ ਸ਼ਾਰਟੇਜ ਥੋੜ੍ਹੀ ਬਹੁਤੀ ਰਹਿ ਜਾਂਦੀ ਹੁੰਦੀ ਸੀਗੀ, ਕਿਸੇ ਨੂੰ ਕੱਟ ਪੀਸ ਮਿਲ ਜਾਂਦੇ ਹੁੰਦੇ ਸੀਗੇ ਜੀ, ਕਿਸੇ ਨੂੰ ਨਹੀਂ ਵੀ ਮਿਲਦੇ ਹੁੰਦੇ ਸੀ। ਇਸ ਵਾਰੀ ਆਪਾਂ ਨੇ ਤੁਹਾਡੇ ਸਾਰਿਆਂ ਦੀ ਡਿਮਾਂਡ ਨੂੰ ਇੱਕ ਸਮੁੱਚਾ ਰੱਖਦੇ ਹੋਏ ਆਪਾਂ ਨੇ ਇਹ ਵੈਲਵਟ ਮੰਗਵਾਈ ਹੈ ਜੀ ਰਸ਼ੀਆ ਦੀ ਜੀ। ਜਿਵੇਂ ਕਿ ਪਿਛਲੀ ਵਾਰੀ ਵੀ ਆਪਾਂ ਨੇ ਰਸ਼ੀਆ ਦੀ ਵੈਲਵਟ ਹੀ ਸੇਲ ਕੀਤੀ ਸੀ ਕੱਟ ਪੀਸਾਂ ਦੇ ਵਿੱਚ, ਉਹਦੇ ਨਾਲ ਦੀ ਜੀ ਹੁਣ ਰਸ਼ੀਆ ਦੀ ਵੈਲਵਟ ਆਈ ਹੈ ਜੀ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਡਿਜ਼ਾਈਨ ਤੇ ਇਹਨਾਂ ਦੇ ਜਿਹੜੇ ਕੋਈ ਕਲਰ ਵਗੈਰਾ ਨੇ, ਸੋਹਣੇ ਸੋਹਣੇ ਕਲਰ ਨੇ ਜੀ। ਪ੍ਰਾਈਸ ਜੀ ਇਹਦਾ ਦੋ ਸੌ ਰੁਪਏ ਪਰ ਮੀਟਰ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਪਹਿਲਾਂ ਵੀ ਆਪਾਂ ਨੇ ਦੱਸਿਆ ਜੀ, ਇਹਦਾ ਪ੍ਰਾਈਸ ਹੈ ਜੀ ਦੋ ਸੌ ਰੁਪਏ ਪਰ ਮੀਟਰ, ਯਾਨੀ ਕਿ ਹਜ਼ਾਰ ਰੁਪਏ ਦਾ ਸੂਟ ਜੀ ਇਹ ਤਿਆਰ ਹੋ ਜਾਵੇਗਾ ਜੀ। ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ, ਘਰੇ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ, ਕਿਸੇ ਨੇ ਵੀ ਮੇਰੀ ਭੈਣ ਨੇ ਅਗਰ ਮੰਗਵਾਉਣੇ ਹੋਣ। ਅਤੇ ਕਈ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਕਿ ਆਪਣੇ ਜਿਹੜੇ ਇਹ ਸੂਟ ਨੇਗੇ ਉਹ ਲੈਣੇ ਨੇ ਅਸੀਂ ਨੇ, ਅਤੇ ਤੁਸੀਂ ਕੋਈ ਫੋਨ ਵਗੈਰਾ ਨਹੀਂ ਚੱਕ ਰਹੇ। ਮੇਰੀ ਉਹ ਭੈਣੋ, ਸਭ ਤੋਂ ਪਹਿਲਾਂ ਤਾਂ ਜੀ ਮੇਰੀ ਬੇਨਤੀ ਹੈ ਕਿ ਮੇਰਾ ਇਹ ਨੰਬਰ ਚੱਲ ਰਿਹਾ ਜੀ ਸਕਰੀਨ ਦੇ ਉੱਤੇ ਅਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ, ਤੁਸੀਂ ਇਹਦੇ ਉੱਤੇ ਜੀ ਸਿੱਧਾ WhatsApp ਕਰੋ ਜੀ, ਔਡਰ ਕਰੋ। ਇਹ ਸਾਡਾ ਔਡਰ ਵਾਲਾ ਨੰਬਰ ਹੈ ਜੀ, ਸਿੱਧਾ ਤੁਸੀਂ WhatsApp ਕਰੋ ਜੀ, ਸੂਟ ਦੀ ਫੋਟੋ ਭੇਜ ਕੇ ਆਪਣਾ ਐਡਰੈਸ ਭੇਜ ਦਿਓ ਜੀ ਕਿ ਇਹਦੇ ਨਾਲ ਦਾ ਸੂਟ ਚਾਹੀਦਾ, that's it. ਇਹਦੇ ਨਾਲ ਜੀ ਇੱਕ ਤਾਂ ਟਾਈਮ ਦੀ ਬਚਤ ਹੁੰਦੀ ਹੈ ਜੀ, ਜਦੋਂ ਤੁਸੀਂ ਪੁੱਛਦੇ ਹੋ ਜੀ ਫਾਲਤੂ ਟਾਈਮ ਉਦੋਂ ਲੱਗਦਾ, ਤੁਸੀਂ ਕਿੱਥੋਂ ਜੀ, ਕਿੱਥੋਂ ਗੱਲ ਕਰ ਰਹੇ ਹੋ। ਆਪਣਾ ਜੀ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਕਿ ਆਪਣਾ ਪਤਾ ਜੀ ਪਿੰਡ Kamana, ਤਹਿਸੀਲ ਰਤੀਆ ਅਤੇ ਜ਼ਿਲ੍ਹਾ ਫਤਿਹਾਬਾਦ ਹੈ ਜੀ। ਹਰ ਇੱਕ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਜੀ। ਤੁਸੀਂ ਜੀ ਅਗਰ ਔਡਰ ਕਰਨਾ, ਅਗਰ ਸੂਟ ਲੈਣਾ ਹੋਵੇ ਜੀ, ਤਾਂ ਤੁਸੀਂ ਜੀ ਇਹ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਇਹਦੇ 'ਤੇ ਤੁਸੀਂ ਮੈਸੇਜ ਕਰੋ। ਮੈਸੇਜ ਕਰਕੇ ਜੀ ਅਸੀਂ ਤੁਹਾਡੇ ਮੈਸੇਜ 'ਤੇ ਜ਼ਰੂਰ ਰਿਪਲਾਈ ਕਰਦੇ ਹਾਂ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ, ਉਹਦੇ 'ਤੇ ਮੈਸੇਜ ਕਰੋ, ਸਕਰੀਨਸ਼ਾਟ ਭੇਜੋ ਜੀ, ਜਿਹੜਾ ਸੂਟ ਤੁਸੀਂ ਨੇ ਰੱਖਣਾ ਉਹਦਾ ਸਕਰੀਨਸ਼ਾਟ ਭੇਜੋ ਅਤੇ ਆਪਣਾ ਐਡਰੈਸ ਵੀ ਉਹਦੇ ਨਾਲ ਹੀ ਭੇਜ ਦਿਓ ਕਿ ਸਾਨੂੰ ਇਹ ਸੂਟ ਚਾਹੀਦਾ ਇਹ ਐਡਰੈਸ 'ਤੇ, ਕਿਉਂਕਿ ਜੀ ਸਾਡੇ ਕੋਲ ਇੰਨਾ ਜ਼ਿਆਦਾ ਸਮਾਂ ਵੀ ਨਹੀਂ ਹੁੰਦਾ ਕਿ ਆਪਾਂ ਇੰਨਾ ਟਾਈਮ ਆਪਾਂ ਗੱਲਾਂ ਕਰੀ ਜਾਈਏ ਜਾਂ ਕੁਛ ਹੋਰ। ਇਹਦੇ ਨਾਲ ਜੀ ਟਾਈਮ ਖਰਾਬ ਹੋਣ ਵਾਲੀ ਗੱਲ ਹੁੰਦੀ ਆ। ਬਾਕੀ ਮੇਰੀਆਂ ਭੈਣਾਂ ਜਿਹੜੀਆਂ ਇੰਟਰਸਟਿਡ ਨੇ ਬਸ ਉਹੀ ਮੈਸੇਜ ਕਰਿਆ ਕਰਨ ਜੀ।
ਕਿਉਂਕਿ ਜ਼ਿਆਦਾ ਸਮਾਂ ਨਾਲੇ ਤਾਂ ਤੁਹਾਡਾ ਖਰਾਬ ਹੁੰਦਾ ਅਤੇ ਨਾਲੇ ਸਾਡਾ ਖਰਾਬ ਹੁੰਦਾ ਜੀ। ਇਹਨਾਂ 'ਚੋਂ ਇਹ ਆਊਟ ਕੱਟ ਹੁੰਦੀ ਹੈ ਜੀ, ਤੁਹਾਨੂੰ ਆਪਾਂ ਦਿਖਾ ਰਹੇ ਹਾਂ ਰਸ਼ੀਆ ਦੀ ਵੈਲਵਟ ਹੈ ਜੀ, ਆਊਟ ਕੱਟ ਹੁੰਦੀ ਆ। ਕਈ ਰੰਗ ਇਹਦੇ ਵਿੱਚੋਂ ਜੀ ਡਾਰਕ ਵੀ ਨੇ, ਲਾਈਟ ਵੀ ਨੇ ਅਤੇ ਕੱਟ ਵੀ, ਜਿਵੇਂ ਕਿ ਪੰਜ ਮੀਟਰ ਦਾ ਸੂਟ ਵੀ ਮਿਲ ਜਾਏਗਾ ਤੁਹਾਨੂੰ ਵਿੱਚੋਂ, ਅਤੇ ਵਾਧੂ ਨੂੰ ਮਿਲਦਾ ਵੀ ਨਹੀਂ ਹੁੰਦਾ ਜੀ, ਐਵੇਂ ਕੱਟ ਹੁੰਦੀ ਹੈ ਜੀ ਇਹਨਾਂ ਦੀ। ਸੋ ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ ਉਹ ਜੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ। ਔਨਲਾਈਨ ਵੀ ਮੰਗਵਾ ਸਕਦੀਆਂ ਨੇ ਮੇਰੀਆਂ ਭੈਣਾਂ ਘਰੇ ਬੈਠੇ, ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਲਈ। ਤੁਸੀਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਐਵੇਂ ਦੇ ਆਪਾਂ ਹੋਰ ਵੀ ਨਵੇਂ ਨਵੇਂ ਇੱਕ ਡੀਲ ਬਹੁਤ ਸੋਹਣੀ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਹੁਣ ਸਰਦੀਆਂ ਦੇ ਵਿੱਚ ਥੋੜ੍ਹਾ ਆਪਣਾ ਜੀ ਉਹ ਕਰ ਰੱਖਿਆ ਗਾ, ਪਰ ਗਰਮੀ ਦੇ ਵਿੱਚ ਆਪਾਂ ਜੀ ਵਾਅਦਾ ਕਰਦੇ ਹਾਂ ਕਿ ਡੇਲੀ ਤੁਹਾਡੇ ਲਈ ਕੱਟ ਪੀਸਾਂ ਦੀ ਨਵੀਂ ਤੋਂ ਨਵੀਂ ਡੀਲ ਲੈ ਕੇ ਆਇਆ ਕਰਾਂਗੇ। ਇਹ ਦੇਖੋ ਜੀ, ਇਹ ਰਸ਼ੀਆ ਦੀ ਵੈਲਵਟ ਆ ਜੀ, ਤੁਸੀਂ ਦੇਖ ਸਕਦੇ ਹੋ ਰਸ਼ੀਆ ਦੀ ਵੈਲਵਟ ਆ ਜੀ ਇਹ ਨੌ ਹਜ਼ਾਰ ਵਾਲੀ। ਇਹਦੇ ਵਿੱਚ ਜੀ ਪਿਆਰੇ ਪਿਆਰੇ ਕਲਰ ਨੇ, ਆਊਟ ਕੱਟ ਵੀ ਮਿਲੇਗੀ ਜੀ। ਐਵੇਂ ਨਹੀਂ ਹੈ ਕਿ ਹਰ ਇੱਕ ਸੂਟ ਪੰਜ ਮੀਟਰ ਦਾ ਆ ਜਾਂਦਾ ਜੀ, ਥੋੜ੍ਹਾ ਬਹੁਤਾ ਐਡਜਸਟ ਕਰਨਾ ਪੈ ਸਕਦਾ ਜੀ, ਜਿਵੇਂ ਸਾਢੇ ਚਾਰ, ਚਾਰ ਮੀਟਰ, ਜਾਂ ਕਿਸੇ ਨੇ ਸ਼ਰਟ ਬਣਾਉਣੀ ਉਹਨੂੰ ਤਿੰਨ ਮੀਟਰ ਮਿਲ ਗਿਆ ਜੀ, ਸਾਢੇ ਤਿੰਨ ਮਿਲ ਗਿਆ, ਥੋੜ੍ਹਾ ਬਹੁਤਾ ਐਡਜਸਟ ਕਰਨਾ ਪੈ ਸਕਦਾ ਜੀ, ਕਿਉਂਕਿ ਪ੍ਰੋਪਰ ਇਹਦੇ ਵਿੱਚੋਂ ਕੱਟ ਕੋਈ ਕੋਈ ਆਉਂਦੀ ਹੁੰਦੀ ਆ, ਜ਼ਿਆਦਾ ਕੱਟ ਨਹੀਂ ਆਉਂਦੀ ਹੁੰਦੀ। ਇਹਦੇ ਵਿੱਚ ਪਿਆਰੇ ਪਿਆਰੇ ਕਲਰ ਨੇ, ਇੰਨੇ ਕੁ ਚਾਰਟ ਨੇ ਆਪਣੇ ਕੋਲ, ਇੰਨੇ ਕੁ ਡਿਜ਼ਾਈਨ ਨੇ, ਕਿਉਂਕਿ ਜੀ ਆਪਾਂ ਦੁਬਾਰਾ ਫਿਰ ਸਟਾਰਟ ਕਰ ਰਹੇ ਹਾਂ। ਤੁਹਾਡਾ ਬਹੁਤ ਵਧੀਆ ਰਿਸਪੌਂਸ ਆਇਆ ਜੀ, ਬਹੁਤ ਸਾਰਾ ਪਿਆਰ ਤੁਹਾਡਾ ਸਾਨੂੰ ਮਿਲਿਆ ਜੀ, ਧੰਨਵਾਦ ਕਰਦੇ ਹਾਂ। ਸਾਡੇ ਕੋਲੇ ਸ਼ਬਦ ਨਹੀਂ ਹੈਗੇ ਕੋਈ ਤੁਹਾਡੇ ਪਿਆਰ ਦੇ ਲਈ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ ਜੀ, ਜਿਨ੍ਹਾਂ ਨੇ ਚੈਨਲ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਡੇਲੀ ਡੇਲੀ ਆਪਾਂ ਵੀਡੀਓ ਪਾਉਂਦੇ ਹਾਂ ਜੀ, ਅਤੇ ਉਹ ਵੀਡੀਓ ਜੀ ਤੁਹਾਡੇ ਕੋਲ ਆ ਜੇ, ਬਸ ਆਪਣਾ ਇੰਨਾ ਕੁ ਮਕਸਦ ਹੈ ਜੀ ਕਿ ਤੁਹਾਨੂੰ ਪਤਾ ਲੱਗ ਜੇ ਕਿ ਆਪਣੇ ਕੋਲੇ ਕੱਟ ਪੀਸ ਆ ਚੁੱਕੇ ਨੇ ਅਤੇ ਤੁਸੀਂ ਬਾਏ ਕਰ ਸਕਦੇ ਹੋ। ਉਮੀਦ ਕਰਦੇ ਹਾਂ ਜੀ ਕਿ ਸਾਰਿਆਂ ਨੂੰ ਵੀਡੀਓ ਪਸੰਦ ਆਏਗੀ। ਧੰਨਵਾਦ ਜੀ।